ਗਰਮੀ ਵੱਧਦੀ ਹੀ ਜਾ ਰਹੀ ਹੈਗੀ ਆ, ਲੋਕ ਜਿਹੜੇ ਹੈਗੇ ਨੇ ਬੇਹਾਲ ਹੋ ਚੁੱਕੇ ਨੇ। 12 ਤੋਂ 6 ਦੇ ਆਸ-ਪਾਸ ਲੋਕ ਘਰੋਂ ਵੀ ਨਿਕਲਣਾ ਸਹੀ ਨਹੀਂ ਸਮਝਦੇ ਪਏ, ਕਿਉਂਕਿ ਗਰਮੀ ਹੀ ਬਹੁਤ ਜ਼ਿਆਦਾ ਅੱਤ ਦੀ ਪੈਂਦੀ ਪਈ ਹੈਗੀ ਹੈ। ਲੇਕਿਨ ਗਰਮੀਆਂ ਦੇ ਵਿੱਚ ਖਾਈਏ ਕੀ, ਸਵਾਲ ਤਾਂ ਇਹ ਪੈਦਾ ਹੁੰਦਾ। ਹਰ ਕੋਈ ਚੀਜ਼ਾਂ ਤਾਂ ਗਰਮ ਹੀ ਮਿਲਦੀਆਂ ਪਈਆਂ ਹੈਗੀਆਂ। ਲੇਕਿਨ ਤੁਹਾਨੂੰ ਦੋਸਤੋ ਇੱਕ ਗੱਲ ਰਾਏ ਦੇਣਾ ਚਾਹੁੰਦਾ ਹੈਗਾ, ਗਰਮੀਆਂ ਦੇ ਮੌਸਮ ਦੇ ਵਿੱਚ ਹਮੇਸ਼ਾ ਠੰਡੀਆਂ ਚੀਜ਼ਾਂ ਹੀ ਖਾਣੀ ਚਾਹੀਦੀਆਂ। ਜਿਵੇਂ ਕਿ ਖਾਸ ਤੌਰ ਤੇ ਆਪਾਂ ਗੱਲ ਕਰੀਏ ਤੇ ਠੰਡੀ ਚੀਜ਼ ਗੰਨੇ ਦਾ ਰਸ ਜਿਹੜਾ ਹੈਗਾ ਜ਼ਰੂਰ ਪੀਣਾ ਚਾਹੀਦਾ ਹੈਗਾ। ਆਪਣੇ ਰੂਟੀਨ ਦੇ ਵਿੱਚ ਉਹਨੂੰ ਹਿੱਸਾ ਬਣਾਓ। ਰੋਜ਼ਾਨਾ ਜਿਹੜਾ ਹੈਗਾ ਆ ਦਹੀਂ ਦਾ ਜ਼ਰੂਰ ਸੇਵਨ ਕਰੋ, ਖਾਸ ਤੌਰ ਤੇ ਦੁਪਹਿਰੇ ਦਹੀਂ ਜ਼ਰੂਰ ਖਾਣਾ ਚਾਹੀਦਾ ਹੈਗਾ ਸ਼ੱਕਰ ਪਾ ਕੇ। ਜਿਹੜੀ ਲੱਸੀ ਜ਼ਰੂਰ ਪੀਣੀ ਚਾਹੀਦੀ ਦਹੀਂ ਦੀ, ਜਾਂ ਮੱਠਾ ਜ਼ਰੂਰ ਪੀਣਾ ਚਾਹੀਦਾ ਹੈਗਾ। ਉਹਨਾਂ ਵੀ ਸਰੀਰ ਨੂੰ ਕਾਫੀ ਤਰੋਤਾਜ਼ਾ ਰਹਿੰਦਾ ਹੈ ਕਿ ਸਰੀਰ ਨੂੰ ਠੰਡਕ ਜਿਹੜੀ ਮਹਿਸੂਸ ਹੁੰਦੀ ਹੈ। ਕਿ ਨਾਲ ਦੇ ਨਾਲ ਜੇ ਗੱਲ ਕਰੀਏ ਆਪਾਂ ਤੇ ਕਤੀਰਾ ਗੂੰਦ ਦਾ ਸੇਵਨ ਵੀ ਰੋਜ਼ਾਨਾ ਜਿਹੜਾ ਹੈਗਾ ਕਰਨਾ ਚਾਹੀਦਾ ਹੈਗਾ ਗਰਮੀਆਂ ਦੇ ਮੌਸਮ ਦੇ ਵਿੱਚ, ਕਿਉਂਕਿ ਬਹੁਤ ਹੀ ਬੈਨੀਫਿਟ ਹੁੰਦਾ ਹੈ। ਗਾਂ ਦਾ ਦੁੱਧ ਤੁਸੀਂ ਅਕਸਰ ਵਰਤ ਸਕਦੇ ਹੈਗੇ ਹੋ, ਕਿਉਂਕਿ ਮੱਝ ਦਾ ਦੁੱਧ ਸਿਰਫ ਫੈਟ ਹੀ ਹੈਗੀ ਆ। ਕਿ ਕਈ ਵਾਰੀ ਕੀ ਹੁੰਦਾ ਹੈ, ਜਿਨ੍ਹਾਂ ਦੀ ਪਾਚਨ ਕਿਰਿਆ ਕਮਜ਼ੋਰ ਹੁੰਦੀ ਆ, ਉਹਨੂੰ ਮੱਝ ਦਾ ਦੁੱਧ ਪਚਦਾ ਵੀ ਨਹੀਂ ਹੈਗਾ। ਇਸ ਕਰਕੇ ਗਾਂ ਦਾ ਦੁੱਧ ਅਕਸਰ ਡਾਕਟਰ ਵੀ ਦੱਸਦੇ ਨੇਗੇ ਨੇ ਕਿ ਗੁਣਕਾਰੀ ਵੀ ਬਹੁਤ ਜ਼ਿਆਦਾ ਹੈਗਾ। ਇਸ ਕਰਕੇ ਤੁਸੀਂ ਗਾਂ ਦਾ ਦੁੱਧ ਹੀ ਆਪਣੇ ਘਰ ਵਿੱਚ ਉਹਦਾ ਇਸਤੇਮਾਲ ਕਰਨਾ ਸ਼ੁਰੂ ਕਰੋ, ਤਾਂ ਕਿ ਤੁਹਾਡੀ ਪਾਚਨ ਸ਼ਕਤੀ ਵੀ ਜਿਹੜੀ ਹੈਗੀ ਆ ਉਹ ਮਜ਼ਬੂਤ ਹੋਵੇ ਤੇ ਤੁਹਾਨੂੰ ਉਹ ਸਿਹਤ ਦੇ ਕਾਫੀ ਫਾਇਦੇ ਵੀ ਉਹ ਮਿਲ ਸਕੇ। ਫਿਲਹਾਲ ਜਿਹੜੇ ਹੈਗੇ ਆ ਤਰਬੂਜ ਬਹੁਤ ਜ਼ਿਆਦਾ ਆ ਚੁੱਕਾ ਹੈਗਾ, ਪਪੀਤਾ ਬਹੁਤ ਜ਼ਿਆਦਾ ਹੈਗਾ ਆ। ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਚੀਜ਼ਾਂ ਦਾ ਸੇਵਨ ਵੀ ਰੈਗੂਲਰ ਹੀ ਕਰਨਾ ਚਾਹੀਦਾ। ਤਰਬੂਜ ਦਾ ਸੇਵਨ ਰੈਗੂਲਰ ਕਰੋ, ਲੇਕਿਨ ਵਧੀਆ ਲੈ ਕੇ ਜਾਇਆ ਕਰੋ ਤਰਬੂਜ, ਕਿਉਂਕਿ ਅਕਸਰ ਲੋਕ ਕੰਜੂਸੀ ਕਰਦੇ ਹੈਗੇ ਨੇ, ਸਸਤੀ ਚੀਜ਼ ਦੇ ਚੱਕਰ ਦੇ ਵਿੱਚ ਪੈਂਦੇ ਨੇ, ਜੋ ਕਿ ਪੁਰਾਣੀ ਹੁੰਦੀ ਆ, ਕਿ ਜਦੋਂ ਜਿਹੜੀ ਕਿ ਜਾਂਦਿਆਂ ਹੀ ਖਰਾਬ ਹੋ ਜਾਂਦੀ ਹੈ, ਕਿ ਜਾਂ ਕਹਿ ਲਓ ਉਹਦਾ ਫਾਇਦਾ ਕੋਈ ਨਹੀਂ ਮਿਲਦਾ ਹੈਗਾ। ਕਿਉਂਕਿ ਅਕਸਰ ਮੰਡੀਆਂ ਦੇ ਵਿੱਚ ਅਸੀਂ ਜਾਂਦੇ ਕਿ ਲੋਕ ਸਸਤੀ ਚੀਜ਼ ਵੱਲ ਦੇਖਦੇ ਹੈਗੇ, ਲੇਕਿਨ ਵਧੀਆ ਚੀਜ਼ ਖਾਓ, ਤਾਜ਼ੀ ਖਾਓ, ਤਾਂ ਕਿ ਤੁਸੀਂ ਉਹਦਾ ਬੈਨੀਫਿਟ ਲੈ ਸਕੋ। ਫਿਲਹਾਲ ਤੁਹਾਨੂੰ ਇੰਨੀ ਗੱਲ ਵੀ ਦੱਸਦੇ ਹਾਂ ਕਿ ਜਿਹੜੇ ਮਿੱਟੀ ਦੇ ਬਰਤਨ ਦਾ ਇਸਤੇਮਾਲ ਕਰਨਾ ਸ਼ੁਰੂ ਕਰੋ, ਭਾਂਡਿਆਂ ਦੇ ਜਿਹੜੇ ਹੈਗੇ ਆ ਮਿੱਟੀ ਦੇ ਘਰ ਵਿੱਚ ਜਿਹੜੇ ਬਰਤਨ ਲਿਆਣੇ ਸ਼ੁਰੂ ਕਰੋ, ਘੜੇ ਦਾ ਪਾਣੀ ਪੀਣਾ ਇਸਤੇਮਾਲ ਕਰਨਾ ਸ਼ੁਰੂ ਕਰੋ, ਤਾਂ ਕਿ ਸਿਹਤ ਨੂੰ ਠੰਡਕ ਪਹੁੰਚੇ। ਔਰ ਸੱਤੂ, ਸੱਤੂ ਜਿਹੜਾ ਬਹੁਤ ਜ਼ਿਆਦਾ ਠੰਡਾ ਹੁੰਦਾ, ਜੌਂ ਦਾ ਸੱਤੂ ਅਕਸਰ ਪੁਰਾਣੇ ਜਿਹੜੇ ਹੈਗੇ ਲੋਕ ਉਹ ਪੀਂਦੇ ਸੀ, ਲੇਕਿਨ ਅੱਜ ਕੱਲ੍ਹ ਤਾਂ ਲੋਕ ਇਸ ਨੂੰ ਭੁੱਲ ਹੀ ਚੁੱਕੇ ਹੈਗੇ ਨੇ। ਲੇਕਿਨ ਕਿਤੇ ਨਾ ਕਿਤੇ ਸੱਤੂ ਦਾ ਸੇਵਨ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਤਾਂ ਕਿ ਤੁਹਾਡੀ ਸਿਹਤ ਤੰਦਰੁਸਤੀ ਜਿਹੜੀ ਕਿ ਬਰਕਰਾਰ ਰਹੇ। ਕਿਉਂਕਿ ਜੇ ਤੁਸੀਂ ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਕਰੋਗੇ, ਲਟਰ ਪਟਰ ਖਾਓਗੇ, ਜਿਵੇਂ ਤੁਸੀਂ ਨੂਡਲ, ਬਰਗਰ, ਸਮੋਸੇ, ਖੱਟੀਆਂ ਤਲੀਆਂ ਚੀਜ਼ਾਂ ਜਾਂ ਕਿਸੇ ਪ੍ਰਕਾਰ ਦਾ ਨਸ਼ਾ, ਤਾਂ ਉਮਰ ਤੋਂ ਪਹਿਲਾਂ ਬਜ਼ੁਰਗ ਹੋ ਜਾਵੋਗੇ ਉਮਰ ਤੋਂ, ਔਰ ਨਾਲ ਦੇ ਨਾਲ ਤੁਹਾਡੀ ਜਿਹੜੀ ਸਰੀਰ ਨੂੰ ਹਜ਼ਾਰਾਂ ਤਰ੍ਹਾਂ ਦੀ ਬਿਮਾਰੀਆਂ ਲੱਗਣੀਆਂ, ਉਹ ਵੀ ਜਿਹੜੀ ਹੈ ਸ਼ੁਰੂ ਹੋ ਜਾਣਗੀਆਂ। ਇਸ ਕਰਕੇ ਆਪਣੀ ਸਿਹਤ ਦਾ ਖਿਆਲ ਰੱਖੋ। ਕੁਝ ਘਰੇਲੂ ਟਿਪਸ ਜਿਹੜੇ ਹੈਗੇ ਉਹਨਾਂ ਦਾ ਜ਼ਰੂਰ ਇਸਤੇਮਾਲ ਕਰੋ। ਦਾਤਣ ਕਰਨੀ ਸ਼ੁਰੂ ਕਰ ਦਿਓ, ਚਾਹੇ ਕਿੱਕਰ ਦੀ ਕਰੋ, ਚਾਹੇ ਤੁਸੀਂ ਸਹਿਜਨ ਦੀ ਕਰੋ ਜਾਂ ਫਿਰ ਕਿਸੇ ਹੋਰ ਦੀ ਵੀ ਕਰੋ। ਬਹੁਤ ਸਾਰੀਆਂ ਦਾਤਣਾਂ ਆਉਂਦੀਆਂ, ਨਿੰਮ ਦੀਆਂ ਵੀ ਆਉਂਦੀਆਂ ਹੈਗੀਆਂ, ਤੇ ਇਹਨਾਂ ਚੀਜ਼ਾਂ ਦੀ ਜਿਹੜੀ ਦਾਤਣ ਕਰਨ ਦੇ ਨਾਲ ਵੀ ਜਿਹੜੇ ਕਿ ਦੰਦ ਵੀ ਤੰਦਰੁਸਤ ਰਹਿਣਗੇ, ਕਿ ਸਿਹਤ ਵੀ ਤੁਹਾਡੀ ਜਿਹੜੀ ਬਰਕਰਾਰ ਉਹ ਬਣੀ ਰਵੇਗੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਹਾਨੂੰ ਇਸ ਤਰ੍ਹਾਂ ਦੀ ਟਿਪਸ ਦੱਸਦੇ ਰਹਾਂਗਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਫਿਲਹਾਲ ਜਿਹੜੀ ਸਾਡੇ ਚੈਨਲ ਦੀ ਰੀਚ ਡਾਊਨ ਹੋ ਚੁੱਕੀ ਹੈਗੀ, ਜਿਹਦੇ ਕਰਕੇ ਸਾਨੂੰ ਕਾਫੀ ਖੇਦ ਵੀ ਹੈਗੀ ਆ ਕਿ ਦੁੱਖ ਵੀ ਹੁੰਦਾ, ਕਿਉਂਕਿ ਰੀਚ ਡਾਊਨ ਹੋਣ ਕਰਕੇ ਚੈਨਲ ਦੀ ਵੀਡੀਓ ਵਾਇਰਲ ਨਹੀਂ ਹੁੰਦੀ ਪਈ।